ਹਾਂਜੀ, ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਆ। ਮੈਂ
ਤੁਹਾਡੇ ਗੁਆਂਢੀਆਂ ਵੱਲੋਂ ਜਿਹੜੇ ਤੁਹਾਡੇ ਉੱਤੇ ਐਲੀਗੇਸ਼ਨ ਲਗਾਏ ਗਏ ਆ ਕਿ ਤੁਸੀਂ ਰਾਤ ਨੂੰ ਜਿਹੜਾ ਇਹ ਥੜੀ ਢਾਹ ਦਿੱਤੀ ਹੈ, ਤੋੜ ਦਿੱਤੀ ਇਹਨਾਂ ਦੀ ਬੂਹੇ ਦੀ, ਸਰ ਕੀ ਮਸਲਾ ਕੀ ਹੈ, ਕਿਉਂ ਤੋੜੀ ਗਈ?
ਇਹ ਮਸਲਾ ਇਹ ਹੈ ਕਿ ਮੇਰਾ ਜਿਹੜਾ ਬਾਰਿਸ਼ ਦਾ ਪਾਣੀ ਹੈ, ਜੋ ਕਿ ਪਤਾ ਨਹੀਂ ਕਿੰਨੇ ਸਾਲ ਹੋ ਗਏ, ਉਹ ਨੈਚੁਰਲ ਵੇ ਰਾਹੀਂ ਮਤਲਬ ਜਿਹੜਾ ਡਾਊਨ ਫਲੋ ਇੱਧਰ ਨੂੰ ਸੜਕ ਵੱਲ ਨੂੰ ਜਾਂਦਾ ਹੈ।
ਜੀ ਜੀ
ਇਹਨਾਂ ਨੇ ਜਾਣਬੁੱਝ ਕੇ ਧੱਕੇ ਨਾਲ, ਮੈਂ ਇਹਨਾਂ ਨੂੰ ਰੋਕਿਆ ਵੀ ਸੀ ਵੀ ਤੁਸੀਂ ਮੇਰਾ ਬਾਰਿਸ਼ ਦਾ ਪਾਣੀ ਨਾ ਬੰਦ ਕਰੋ। ਇਹਨਾਂ ਨੇ ਧੱਕੇ ਨਾਲ ਮੇਰੇ ਪਾਣੀ ਦੇ ਨੂੰ ਰੋਕ ਲਾਈ ਆ। ਰੋਕ ਲਾ ਕੇ ਫਿਰ ਇਹਨਾਂ ਨੇ ਹੋਰ ਵੀ ਇੱਕ ਤੁਪਕਾ ਵੀ ਮੇਰਾ ਪਾਣੀ ਨਾ ਜਾਵੇ। ਫਿਰ 6 ਇੰਚ ਤੁਸੀਂ ਦੇਖੋ, ਇਹਨੂੰ ਦਿਖਾਓ ਵੀ ਉਹ ਵੀ ਅੱਗੇ, ਜਦੋਂ ਕਿ ਇਹ ਐਨਕਰੋਚਮੈਂਟ ਗਲੀ ਦੇ ਵਿੱਚ ਨਹੀਂ ਕਰ ਸਕਦੇ, ਸਰਕਾਰੀ ਗਲੀ ਆ, ਕਿਸੇ ਦਾ ਪਾਣੀ ਨਹੀਂ ਰੋਕ ਸਕਦੇ ਇਹ। ਇਹਨਾਂ ਨੂੰ ਕੋਈ ਹੱਕ ਨਹੀਂ ਕਿਸੇ ਦਾ ਪਾਣੀ ਰੋਕਣ ਦਾ। ਇਹਨਾਂ ਨੇ, ਮੈਂ ਇਹਦੇ ਵਾਸਤੇ ਮਤਲਬ SHO ਸਾਹਿਬ ਨੂੰ ਫੋਨ ਕੀਤਾ, ਮਤਲਬ ਫੋਨ ਨਹੀਂ ਕੀਤਾ, ਮੈਂ ਦਰਖਾਸਤਾਂ ਦਿੱਤੀਆਂ ਨੇ, CP ਸਾਹਿਬ ਨੂੰ ਵੀ ਦਰਖਾਸਤਾਂ ਦਿੱਤੀਆਂ ਨੇ। ਮੈਨੂੰ ਕਿਹਾ ਗਿਆ ਕਿ ਵੀ ਕਿ ਇਹ ਕਾਰਪੋਰੇਸ਼ਨ ਦਾ ਮਸਲਾ, ਤੁਸੀਂ ਕਾਰਪੋਰੇਸ਼ਨ ਜਾਓ। ਕਾਰਪੋਰੇਸ਼ਨ ਦੀ ਮੇਰੇ ਕੋਲ ਰਿਟਨ ਦਰਖਾਸਤ ਆ, ਉਹਨਾਂ ਦਾ ਬਕਾਇਦਾ ਨੰਬਰ ਲੱਗਿਆ। ਉਹ ਜਦੋਂ ਤੋੜਨ ਆਏ ਤੇ ਇਹ ਜਨਾਨੀ ਇਹਦੀ ਨੀਰੂ ਆ, ਉਹ ਉਹਨਾਂ ਨੇ ਉਹਨੇ ਧੱਕੇ ਨਾਲ ਇਹਨਾਂ ਨੂੰ ਤੋੜ ਨਹੀਂ ਦਿੱਤਾ। ਇਹ ਫਿਰ ਇਹ ਥੋੜ੍ਹਾ ਥੋੜ੍ਹਾ ਵੱਧ ਵੱਧ ਇਹ ਮਤਲਬ ਉੱਪਰ ਟਾਈਲਾਂ ਲਾਉਣ ਲੱਗੇ ਕਿ ਇਹਨਾਂ ਨੇ ਹੋਰ ਵਧਾ ਕੇ ਮੇਰਾ ਇੱਕ ਵੀ ਤੁਪਕਾ ਪਾਣੀ ਦਾ ਅੰਦਰ ਬਾਹਰ ਨਹੀਂ ਜਾ ਸਕਦਾ, ਜੋ ਕਿ ਮੇਰੇ ਘਰ ਨੂੰ, ਮਕਾਨ ਨੂੰ ਇਹ ਖਤਰਾ ਇਹਨਾਂ ਦੇ ਮੇਰੇ ਇਸ ਬਾਰਿਸ਼ ਦੇ ਪਾਣੀ ਨਾਲ।
ਸਰ, ਇਹਨਾਂ ਦਾ ਕਹਿਣਾ ਵੀ ਜਿਹੜੀ ਤੁਸੀਂ ਪਰਸਨਲ ਜਿਹੜੀ ਪਾਈਪ ਜਿਹੜੀ ਤੁਸੀਂ ਸਿੱਧਾ ਗਟਰ ਤੱਕ ਪਾਈ ਹੋਈ ਹੈ, ਸੀਵਰੇਜ ਦਾ ਸੀਵਰੇਜ ਪਾਇਆ ਹੋਇਆ, ਤੇ ਫਿਰ ਵੀ ਲੇਕਿਨ ਪਾਣੀ ਜਿਹੜਾ ਇਹ ਸੀਵਰੇਜ ਦੇ ਰਾਹੀਂ ਵੀ ਉਧਰ ਜਾ ਸਕਦਾ।
ਇਹ ਤੁਸੀਂ ਮੈਨੂੰ ਐ ਦੱਸੋ, ਮੈਨੂੰ ਤੁਸੀਂ ਐ ਦੱਸੋ, ਜਦੋਂ ਬਾਰਿਸ਼ ਹੈਵੀ ਰੇਨ ਆਉਂਦੀ ਆ, ਇਹ 6 ਇੰਚ ਦਾ ਪਾਈਪ ਆ, ਇਹ ਪਾਈਪ ਆ, ਇਹ ਪੂਰਾ ਪਾਣੀ ਕਿਵੇਂ ਖਿੱਚੂਗਾ ਇਹ? ਇਹ ਜਿਹੜਾ ਤੁਸੀਂ ਵੀ ਦੇਖਿਆ ਹੋਣਾ ਕਦੇ ਵੀ, ਜਦੋਂ ਬਾਰਿਸ਼ ਹੈਵੀ ਰੇਨ ਹੁੰਦੀ ਆ, ਉਹ ਬਾਹਰ ਗਲੀਆਂ ਦੇ ਵਿੱਚ ਦੀ ਪਾਣੀ ਚੱਲਦਾ। ਉਹ ਮੇਰਾ ਪਾਣੀ ਇਹਨਾਂ ਨੇ ਰੋਕ ਕੇ ਦਿੱਤਾ, ਉਹ ਮੇਰਾ ਪਾਣੀ ਜਾਊ ਕਿੱਥੋਂ, ਤੁਸੀਂ ਦੱਸੋ?
ਇਹ ਤਾਂ ਕਾਰਪੋਰੇਸ਼ਨ ਨੇ ਪਾਣਾ ਨਾ ਪਾਈਪ।
ਕਿਹੜਾ ਪਾਈਪ?
ਜਿਹੜੀ ਤੁਸੀਂ 6 ਇੰਚ ਪਾਈਪ ਦੀ ਗੱਲ ਕਰਦੇ ਹੋ।
ਉਹ ਤਾਂ ਆਲਰੇਡੀ ਪਏ ਹੋਏ ਨੇ। ਤੁਸੀਂ ਮੇਰੀ ਗੱਲ ਨੂੰ ਫਾਲੋ ਨਹੀਂ ਕਰ ਰਹੇ, ਉਹ ਤਾਂ ਆਲਰੇਡੀ ਪਏ ਹੋਏ ਨੇ।
ਐਕਚੁਅਲੀ ਤੁਸੀਂ ਕਾਰਪੋਰੇਸ਼ਨ ਨੂੰ ਕਹਿ ਵੀ ਸਕਦੇ ਹੋ ਕਿ ਸਾਨੂੰ ਇੱਕ ਕਾਰਪੋਰੇਸ਼ਨ ਵੱਡਾ ਪਾਈਪ ਨਹੀਂ, ਸੌਰੀ, ਐਕਚੁਅਲੀ ਜਾਲੀ ਵੀ ਲਵਾ
ਕਿਉਂ ਪਾਉਣਾ ਉਹ, ਜਦੋਂ ਨੈਚੁਰਲ ਵੇ ਮੇਰਾ ਪਾਣੀ ਜਾ ਰਿਹਾ? ਇਹ ਕੌਣ ਹੁੰਦੇ ਨੇ ਮੇਰਾ ਪਾਣੀ ਰੋਕਣ ਵਾਲੇ?
ਐਕਚੁਅਲੀ ਉਹਨਾਂ ਦੇ ਘਰ
ਹੋਰ ਦੇ ਮੈਨੂੰ ਦੱਸੋ ਸਹੀ, ਇਹ ਕੌਣ? ਮੈਨੂੰ ਐ ਦੱਸੋ ਪਹਿਲਾਂ, ਇਹਨਾਂ ਨੂੰ ਕੋਈ ਹੱਕ ਹੈ ਮੈਂ ਥੜੀ ਬਣਾਉਣ ਦਾ, ਮੇਰਾ ਪਾਣੀ ਰੋਕਣ ਦਾ?
ਨਹੀਂ ਸਰ, ਉਹਨਾਂ ਨੇ ਤਾਂ ਆਪਣੇ ਬੂਹੇ ਮੂਹਰੇ ਬਣਾਈ ਹੈ।
ਇਹ ਅੱਛਾ, ਇਹ ਗਲੀ ਵਿੱਚ ਇਨਕਰੋਚਮੈਂਟ ਕਰ ਸਕਦੇ ਆ? ਇਹਨੂੰ ਕੱਲ੍ਹ ਨੂੰ ਕੰਧ ਕਰ ਦੇਣਗੇ ਗਲੀ 'ਚ। ਨਹੀਂ, ਇਹ ਕੰਧ ਨਹੀਂ ਹੈ।
ਸਰ, ਇੱਕ ਮਿੰਟ।
ਇਹ ਕੀ, ਮੈਨੂੰ ਇਹ ਦੱਸੋ, ਇਹ ਕੰਧ ਹੀ ਹੈ ਕਿਸਮ ਦੀ, ਮੈਨੂੰ ਦੱਸੋ।
ਤੁਹਾਡਾ ਕੋਰਟ ਕੇਸ ਲੱਗਾ ਹੋਇਆ ਨਾ ਜੀ?
ਮੇਰਾ ਕੋਰਟ ਕੇਸ ਨਹੀਂ ਲੱਗਿਆ ਹਲੇ।
ਤੁਸੀਂ ਦਰਖਾਸਤ ਦਿੱਤੀ?
ਮੈਂ ਦਰਖਾਸਤ ਵੀ ਦਿੱਤੀ ਆ, ਮੈਂ ਸਾਰਾ ਕੁਝ ਦਿੱਤਾ ਵਾ।
ਫਿਰ ਜਦ ਤੁਸੀਂ ਦਰਖਾਸਤ
ਮੈਂ ਦਰਖਾਸਤ ਮੇਰੀ ਹਲੇ ਕੋਈ ਉਹ ਤੇ ਅਸਰ ਨਹੀਂ ਹੋਇਆ, ਮੈਂ ਦਰਖਾਸਤਾਂ ਦਿੱਤੀਆਂ ਨੇ ਮੇਰਾ।
ਗੱਲ ਸੁਣੋ।
ਹਾਂਜੀ, ਤੇ ਦੱਸੋ ਤੁਸੀਂ। ਹਾਂ।
ਤੁਸੀਂ ਦਰਖਾਸਤ ਦਿੱਤੀ ਹੋਈ ਹੈ।
ਹਾਂ।
ਦਰਖਾਸਤ ਦੇਣ ਦੇ ਬਾਅਦ ਤੁਹਾਨੂੰ ਤੋੜਨ ਦਾ ਰਾਈਟ ਹੈਗਾ ਸਰ?
ਮੇਰੀ ਦਰਖਾਸਤ ਦਿੱਤੀ, ਉਹ ਤੇ ਕਿਹਨੂੰ?
ਰਾਤ ਨੂੰ ਜਿਹੜਾ ਇਹ ਕੀਤਾ ਵਾ
ਕਿਹਨੂੰ ਰਾਈਟ? ਇਹਨਾਂ ਨੂੰ ਰਾਈਟ ਬਣਾਉਣ ਦਾ ਮੈਨੂੰ ਦੱਸੋ ਇਹਨੂੰ, who have given them right to ਟੂ ਬੈਡ ਕਰੋ। ਇਹਨਾਂ ਨੂੰ ਕਿਹਨੇ ਦਿੱਤਾ ਰਾਈਟ?
ਆਪਣੇ ਬੂਹੇ ਤੇ ਬਣਾਊਗਾ ਹੀ ਨਾ।
ਤੁਸੀਂ ਕਿਵੇਂ ਬਣਾਓਗੇ ਤੁਸੀਂ? ਮੇਰਾ ਪਾਣੀ ਕਿਵੇਂ ਬੰਦ ਕਰੋਗੇ, ਮੈਨੂੰ ਦੱਸੋ ਸਹੀ। ਆਪਣੇ ਬੂਹੇ ਤੇ ਇਹ ਤਾਂ ਵੀ ਕੋਈ ਕੰਧ ਕਰ ਦੇਣਗੇ ਕੱਲ ਨੂੰ, ਕਹਿਣਗੇ ਸਾਡੇ ਬੂਹੇ ਤੇ ਅਸੀਂ ਕੰਧ ਕਰਦੇ ਹਾਂ ਗਲੀ ਆ।
ਸਰਕਾਰੀ ਪ੍ਰਾਪਰਟੀ।
ਤੂੰ ਜੋ ਤੂੰ ਚੱਲ।
ਪਾਣੀ ਨਹੀਂ ਰੋਕ
ਤੂੰ ਚੱਲ ਗਏ, ਇਹ ਮੇਰਾ ਪਾਣੀ ਕਿਵੇਂ ਬੰਦ ਕਰਨਗੇ? ਇਹ ਬਾਰਿਸ਼ ਦਾ ਪਾਣੀ ਆ ਮੇਰਾ। ਜੇ ਮੇਰਾ ਕੋਈ ਘਰ ਦਾ ਪਾਣੀ ਹੋਵੇ, ਰਸੋਈ ਦਾ ਹੋਵੇ, ਕੋਈ ਸੀਵਰੇਜ ਦਾ ਹੋਵੇ, ਫੇਰ ਬੰਦ ਕਰ ਦੇਣ।
ਸਰ, ਬਾਰਿਸ਼ ਦੇ ਪਾਣੀ ਵਾਸਤੇ ਤੁਸੀਂ ਕਹਿੰਦੇ ਮੈਂ ਆਪ ਪਾਇਆ ਹੋਇਆ ਪਾਈਪ।
ਕਿਹੜਾ?
ਤੁਹਾਡਾ ਪਿਆ।
ਉਹ ਯਾਰ, ਤੁਸੀਂ ਸਮਝਦੇ ਨਹੀਂ, ਇਹ ਮੇਰਾ ਜਿਹੜਾ ਫਾਲਤੂ ਪਾਣੀ ਜਿਹੜਾ ਹੁੰਦਾ 6 ਇੰਚ ਦੀ ਪਾਈਪ ਤੋਂ ਬਾਅਦ ਜਿਹੜਾ ਪਾਣੀ, ਉਹ ਕਿੱਥੇ ਜਾਣਾ? ਉਹ ਕਿੱਥੇ ਜਾਊਗਾ? ਉਹ ਅੱਗੇ ਸਾਰਾ ਇੱਦਾਂ ਹੀ ਚੱਲਦਾ ਉਹ। ਤੁਸੀਂ ਮੈਨੂੰ ਇਹ ਦੱਸੋ ਵੀ ਇਹ ਜਿਹੜਾ ਫਾਲਤੂ ਪਾਣੀ ਹੈ 6 ਇੰਚ ਤੋਂ ਉੱਪਰ, ਉਹ ਕਿੱਥੇ ਜਾਊਗਾ ਉਹ?
ਸਰ ਦੇਖੋ,
ਜਿਹੜੀ ਇਹਦੀ ਇੱਕ ਨਾ ਇੱਕ ਮੈਂ ਦੱਸਦਾ ਤੁਹਾਨੂੰ ਸਰ, ਇੱਕ
ਹੈਂ?
ਸਾਡੇ ਨਾਲ ਨਾ ਆਈ ਪਰ ਉਹ ਅਸੀਂ ਤੁਹਾਨੂੰ ਇਹ ਦੱਸ ਰਹੇ ਕਿ ਉਹਨਾਂ ਦਾ ਕਹਿਣਾ।
ਉਹਨਾਂ ਦਾ ਕਹਿਣਾ ਹੈ।
ਉਹਨਾਂ ਦਾ ਕਹਿਣਾ।
ਉਹਨਾਂ ਦਾ ਕਹਿਣਾ। ਤੁਸੀਂ ਇੱਕ ਮੈਨੂੰ ਐਂ ਦੱਸੋ, ਉਹਨਾਂ ਦਾ, ਮੈਂ ਤੁਹਾਡੀ ਗੱਲ ਮੰਨਦਾ।
ਹਾਂਜੀ।
ਉਹਨਾਂ ਦਾ ਕਹਿਣਾ ਉਹਨੂੰ ਮੈਨੂੰ ਐਂ ਦੱਸੋ, ਉਹਨਾਂ ਨੂੰ ਪੁੱਛੋ, ਉਹ ਉਹਨਾਂ ਨੂੰ ਰਾਈਟ ਹੈ ਕੋਈ ਮਤਲਬ ਸਰਕਾਰੀ ਗੱਲ ਜਾਂ ਕਿਸੇ ਦਾ ਪਾਣੀ ਰੋਕਣ ਦਾ?
ਥੜੀ ਤਾਂ ਉਹਨਾਂ ਨੇ ਤਾਂ ਆਪਣੀ ਥੜੀ ਬਣਾਈ, ਤੁਸੀਂ ਕਾਰਪੋਰੇਸ਼ਨ ਕੋ ਜਾਓ ਨਾ, ਆਪਸ 'ਚ ਲੜਨ ਦਾ ਤਾਂ ਕੋਈ ਹੱਲ ਨਹੀਂ ਨਾ
ਆਪ ਜਦੋਂ ਨਹੀਂ ਮੰਨੇ, ਮੈਂ ਇਹਨਾਂ ਨੂੰ ਕਹੀ ਇੱਥੇ ਤੇ ਪਾਈਪ ਪਾ ਲਓ, ਮੇਰਾ ਪਾਣੀ ਜਾਣ ਦਿਓ।
ਪਾਪਾ ਜੀ, ਮੇਰੀ ਗੱਲ ਸੁਣੋ, ਤੁਸੀਂ ਕਾਰਪੋਰੇਸ਼ਨ 'ਚ ਜਾ ਕੇ ਜਿਹੜੀ ਜੇ ਤੁਹਾਨੂੰ ਕਾਨੂੰਨੀ ਲੜਾਈ ਹੈ, ਤੁਸੀਂ ਉਹ ਲੜ ਸਕਦੇ ਹੋ। ਤੁਸੀਂ ਇਸ ਤਰ੍ਹਾਂ ਕਿਸੇ ਦੀ ਥੜੀ ਤਾਂ ਨਹੀਂ ਢਾਹ ਸਕਦੇ ਨਾ।
ਇਹ ਥੜੀ ਇਹਨਾਂ ਦੀ ਕਿਵੇਂ ਆ, ਮੈਨੂੰ ਦੱਸੋ। ਇਹ ਕਿੰਨੇ ਜੇ ਤਾਂ ਥੜੀ ਇਹਨਾਂ ਦੇ ਅੰਦਰ ਹੋਵੇ, ਜੇ ਮੈਂ ਇਹਨਾਂ ਦੇ ਅੰਦਰ ਜਾ ਕੇ ਕੋਈ ਢਾਇਆ ਹੋਵੇ, ਫਿਰ ਮੈਂ ਗਲਤ ਹਾਂ। ਥੜੀ ਇਹਨਾਂ ਨੇ ਗਲਤ ਤਰੀਕੇ ਨਾਲ ਮੇਰਾ ਪਾਣੀ ਰੋਕਿਆ।
ਚਲੋ ਠੀਕ ਹੈ ਸਰ, ਇੱਕ ਆਪਾਂ ਮੰਨ ਲੈਂਦੇ ਹਾਂ ਤੁਸੀਂ ਢਾਇਆ, ਤੁਸੀਂ ਕਹਿੰਦੇ ਮੈਂ ਗਲਤ ਨਹੀਂ ਹੈਗਾ, ਤੇ ਤੁਹਾਨੂੰ ਰਾਤ ਨੂੰ ਢਾਣ ਦੀ ਕੀ ਲੋੜ ਸੀ? ਦਿਨੇ ਦਿਨੇ ਢਾਹ ਲੈਂਦੇ।
ਮੈਂ ਦਿਨੇ ਵੀ ਢਾਹ ਦੂੰ, ਮੈਨੂੰ ਕੀ ਪਿਆ?
1:30 ਵਜੇ ਕੁਝ ਵਿਅਕਤੀ ਆਉਂਦੇ ਨੇ, ਸੀਸੀਟੀਵੀ ਵੀ ਦਿਖਾਈ ਆ ਉਹਨਾਂ
ਰਾਤ ਨੂੰ ਕੋਈ 1:30 ਦਾ ਕੋਈ ਨਹੀਂ ਦਿਖਾਉਣ ਦੇ ਯਾਰ, ਕੋਈ ਨਹੀਂ ਦਿਖਾਓ, ਫਿਰ ਆ ਗਿਆ ਫਿਰ ਕੀ ਆ?
ਫਿਰ ਉਹਦਾ ਤੁਸੀਂ ਆਪ ਮੰਨਿਆ ਕਿ
ਮੈਨੂੰ ਕੀ ਉਹ ਮੈਂ ਕਦੋਂ ਕਹਿੰਦਾ ਨਹੀਂ ਢਾਈ?
ਹਾਂਜੀ ਹਾਂਜੀ।
ਮੈਂ ਤਾਂ ਕਹਿਣਾ ਮੈਂ ਢਾਈ ਆ, ਮੈਨੂੰ ਤਕਲੀਫ ਆ, ਮੈਂ ਢਾਈ ਆ।
ਜੀ ਜੀ ਜੀ।
ਮੈਂ ਇਹ ਹੁਣ ਬਣਾਉਣਗੇ, ਹੁਣ ਵੀ ਢਾਊਂ।
ਜੀ।
ਤੁਹਾਨੂੰ ਤਕਲੀਫ ਨਹੀਂ ਨਾ ਹੈ, ਮੈਨੂੰ ਤਕਲੀਫ ਹੈ।
ਸਾਡਾ ਮੀਂਹ ਦਾ ਪਾਣੀ ਅੰਦਰ ਆਉਂਦਾ।
ਹੈਂ?
ਇੱਕ ਨਾ ਇੱਕ ਰੋਡ ਇੱਕ ਦੱਸਦਾ ਇੱਕ ਸਰ,
ਕੋਈ ਮਨਜ਼ੂਰੀ ਨਹੀਂ ਲਈ, ਉਹ ਸਿਰਫ ਇਹਨਾਂ ਦੇ ਕੇਸ ਕਰਕੇ ਕਹਿੰਦੀ। ਮੈਂ ਕਿਹਾ ਚੱਲ ਇੱਥੇ ਬਣ ਰਹੀ ਜਾਲੀ, ਇੱਥੇ ਵੀ ਨਹੀਂ ਬਣਾਉਣ ਦਿੱਤੀ ਇਹਨੇ।
ਕਾਰਪੋਰੇਸ਼ਨ ਵਾਲੇ ਆਏ ਪਹਿਲਾਂ ਉਹਨਾਂ ਨੇ ਪੱਟ ਪਟਾਈ
ਕੋਈ ਨਹੀਂ ਹੈ। ਕੁਛ ਨਹੀਂ ਹੋਇਆ। ਮੈਂ ਤੈਨੂੰ ਦੱਸਾਂ, ਮੈਂ ਇਹ ਥੜੀ ਨਹੀਂ ਰਹਿਣ ਦੇਣੀ ਹੈ, ਇਹ ਗਲਤ ਆ, ਗੈਰ ਕਾਨੂੰਨੀ ਹੈ।
ਤੁਸੀਂ ਮਨਜ਼ੂਰੀ ਲਈ ਨਵੀਂ ਜਾਲੀ ਦੀ? ਨਵੀਂ ਜਾਲੀ ਦੀ ਮਨਜ਼ੂਰੀ ਲਈ ਜਿਹੜੇ
ਮੈਂ ਨਹੀਂ ਲਈ ਕੋਈ, ਉਹ ਕਾਰਪੋਰੇਸ਼ਨ ਨੇ ਆਪਣੇ ਐਂਡ ਤੇ ਕੀਤਾ।
ਕਾਰਪੋਰੇਸ਼ਨ ਦਿੱਤੀ ਮਨਜ਼ੂਰੀ ਲਈ ਤਾਂ
ਆਪਣੇ ਐਂਡ ਤੇ ਕੀਤਾ। ਮੈਂ ਨਹੀਂ ਲਿਆ ਲਿਖਤੀ ਮਨਜ਼ੂਰੀ ਕੋਈ, ਦਿਖਾ ਦਿਓ ਮੈਨੂੰ।
ਤੇ ਜਿਹੜੀ ਨਵੀਂ ਜਾਲੀ ਬਣਾਣੀ ਆਪਾਂ ਇਹਨਾਂ ਦੇ ਬੂਹੇ ਅੱਗੇ ਬਣਾਣੀ ਆਪਾਂ
ਕਿੱਥੇ ਬਣਾਉਣੀ ਹੈ? ਮੈਂ ਤਾਂ ਮੈਨੂੰ ਲੋੜ ਹੀ ਨਹੀਂ ਉਹਦੀ।
ਹਾਂਜੀ।
I am not need of, ਮੈਨੂੰ ਤਾਂ ਲੋੜ ਹੀ ਨਹੀਂ ਉਹਦੀ। ਮੇਰਾ ਪਾਣੀ ਜਾਣਾ ਚਾਹੀਦਾ ਨਵਾਬ ਬਾਰਿਸ਼ ਦਾ, ਮੈਨੂੰ ਕੀ ਲੋੜ ਹੈ?
ਅਸੀਂ ਆਪਣੇ
ਮੈਨੂੰ
ਅੰਕਲ ਜੀ, ਉਹਨਾਂ ਦੀ ਆਲਰੇਡੀ ਉਹਨਾਂ ਦੀ ਆਲਰੇਡੀ ਦੋ ਜਾਲੀਆਂ ਬਣੀਆਂ।
ਮੈਨੂੰ ਨਹੀਂ ਪਤਾ ਚਾਹੇ ਉਹਨਾਂ ਕੋਲ, ਮੈਂ ਨਹੀਂ ਬਣਾਈਆਂ ਉਹ ਮੈਂ ਨਹੀਂ ਬਣਾਈਆਂ, ਉਹ ਕਾਰਪੋਰੇਸ਼ਨ ਨੇ ਬਣਾਈਆਂ ਨੇ।
ਕਾਰਪੋਰੇਸ਼ਨ ਨੇ।
ਮੈਨੂੰ ਨਹੀਂ ਪਤਾ ਉਹਦੇ ਨੇ। ਇਹਨਾਂ ਨੂੰ ਮੇਰਾ ਪਾਣੀ ਰੋਕਣ ਦਾ ਕੋਈ ਹੱਕ ਨਹੀਂ। ਬਸ ਮੈਨੂੰ ਤਾਂ ਇਹ ਪਤਾ, ਇਹ ਮੇਰਾ ਪਾਣੀ ਨਹੀਂ ਰੋਕ ਸਕਦੇ ਬਾਰਿਸ਼ ਦਾ ਇਹ।
ਕਾਰਪੋਰੇਸ਼ਨ ਵਾਲੇ 20 ਫੁੱਟ ਤੋਂ ਬਾਅਦ, ਕਾਰਪੋਰੇਸ਼ਨ ਵਾਲੇ 50 ਫੁੱਟ ਤੋਂ ਬਾਅਦ ਜਾਲੀ ਇੱਕ ਪ੍ਰੋਪਰ ਬੰਦੀ ਹੁੰਦੀ।
ਉਹ ਉਹਨਾਂ ਨੂੰ ਪੁੱਛੋ, ਮੈਨੂੰ ਨਹੀਂ ਪਤਾ।
ਨਹੀਂ, ਕਾਰਪੋਰੇਸ਼ਨ ਵਾਲਾ ਦਾ ਰੂਲ ਹੈ।
ਮੈਂ ਜਿਹੜੀ ਗੱਲ ਕਹਿਣਾ, ਮੈਨੂੰ ਨਹੀਂ ਪਤਾ ਕੀ ਹੈ ਉਹ, ਮੈਂ ਤਾਂ ਬਣਾਈਆਂ ਨਹੀਂ।
ਗੱਲ ਕਰ ਰਿਹਾ ਅੰਕਲ।
ਜਿਹੜੀ ਮੈਂ ਗੱਲ ਕਹਿਣਾ ਮੈਂ ਤਾਂ ਉਹ ਬਣਾਈਆਂ ਨਹੀਂ।
ਹਾਂਜੀ ਹਾਂਜੀ, ਉਹਨਾਂ ਦਾ 50 ਫੁੱਟ ਤੋਂ ਬਾਅਦ, ਫਰੰਟ ਤੋਂ ਬਾਅਦ ਤੁਹਾਡੀ ਇੱਕ ਪਰਸਨਲ ਤੁਹਾਡੀ ਵੀ ਘਰ ਦੇ ਮੂਹਰੇ ਇੱਕ ਜਾਲੀ ਚਾਹੀਦੀ ਹੈ, ਤੁਸੀਂ ਕਾਰਪੋਰੇਸ਼ਨ
ਤੇ ਉਹਨੂੰ ਬਣਾਉਣ ਦੇ ਮੈਨੂੰ ਕੀ ਲੋੜ ਸੀ?
ਜੀ ਜੀ।
ਹੈਂ? ਕਿਵੇਂ ਕਹਿੰਦੇ ਤੁਸੀਂ?
ਨਹੀਂ, ਇਹਨਾਂ ਨੂੰ
ਜਾਲੀ ਬਣਵਾ ਲਓ ਨਾ।
ਉਹਨਾਂ ਨੇ ਕਿਹਾ ਵੀ ਲੀਗਲੀ ਨਾ ਇੱਥੋਂ ਹੀ ਨਿਕਲਦਾ ਰਸਤਾ, ਜਨਾਨੀ ਨੇ ਉਹਨਾਂ ਦੀ ਬਾਹਾਂ ਫੜ ਲਈਆਂ, ਗੁੰਡਾਗਰਦੀ ਕਰਨ ਲੱਗੇ, ਵਿਚਾਰੇ ਸ਼ਰਮ ਦੇ ਮਾਰੇ ਭੱਜ ਗਏ ਬੰਦੇ।
ਨਹੀਂ, ਉਹਨਾਂ ਦੇ ਤਾਂ ਬੂਹੇ ਦੋ ਪਹਿਲੇ ਹੀ ਜਾਲੀਆਂ ਹੈਗੀਆਂ ਨਾ ਉਹਨਾਂ ਦੇ।
ਯਾਰ ਇੱਕ ਮਿੰਟ ਜੋ ਤੂੰ ਇੱਕ ਮਿੰਟ ਚੱਲ, ਤੂੰ ਮੇਰੀ ਗੱਲ ਸੁਣ। ਉਹਨਾਂ ਦੇ ਮੂਹਰੇ ਦੋ ਨੇ, ਕਿਹਨੇ ਬਣਾਈ ਨੇ ਦੋ?
ਦੋ ਬਣੀਆਂ ਹੋਈਆਂ।
ਉਹਨਾਂ ਨੇ ਇੱਕ ਆਪ ਬਣਾਈ, ਇੱਕ ਕਾਰਪੋਰੇਸ਼ਨ ਨੇ ਬਣਾਈ ਹੈ, ਦੱਸਦੇ ਨੇ ਆਪ ਦੱਸਦੇ ਨੇ ਇਹ।
ਕਾਰਪੋਰੇਸ਼ਨ ਦੀ ਹੈ।
ਨਹੀਂ, ਇੱਕ ਪਰੇ ਕਾਰਪੋਰੇਸ਼ਨ ਨੇ, ਇੱਕ ਆਪ ਬਣਾਈ ਇਹਨਾਂ ਨੇ, ਇਹਨਾਂ ਨੂੰ ਕੋਈ ਆਪਣੀ ਰੋਡ ਨੂੰ ਬਣਾਈ ਹੈ।
ਇਹਨਾਂ ਦੇ ਪਾਣੀ ਜਾਂਦਾ ਹੋਤੀ।
ਇਹਨਾਂ ਦੋ ਕਾਰਪੋਰੇਸ਼ਨ ਨੇ ਨਹੀਂ ਬਣਾਈਆਂ ਇਹ, ਇੱਕ ਕਾਰਪੋਰੇਸ਼ਨ ਦੀ ਬਣੀ ਆ, ਉੱਥੋਂ ਜਿੱਥੋਂ ਲੈ ਕੇ ਉੱਥੇ ਜਾ ਕੇ ਕਾਰਪੋਰੇਸ਼ਨ ਦੀ ਬਣੀ ਹੋਈ ਹੈ।
ਹੁਣ ਤੁਸੀਂ ਚਾਹੁੰਦੇ ਕੀ ਹੋ ਵੀ ਜਾਲੀਆਂ?
ਮੈਂ ਚਾਹੁੰਦਾ ਵੀ ਇਹ ਟੁੱਟਣੀ ਚਾਹੀਦੀ ਹੈ ਬਸ। ਇਹ ਮੇਰਾ ਇਨਕਰੋਚਮੈਂਟ, ਮੇਰਾ ਬਾਰਿਸ਼ ਦਾ ਪਾਣੀ ਕੋਈ ਨਹੀਂ ਬੰਦ ਕਰ ਸਕਦਾ। ਮੇਰਾ ਬਾਰਿਸ਼ ਦਾ ਪਾਣੀ ਨਾ ਮੈਂ ਬੰਦ ਹੋਣ ਦੇਣਾ ਇਹ।
ਇੱਕ ਪਾਪਾ ਜੀ ਗੱਲ ਸੁਣੋ, ਤੁਸੀਂ ਇਹ ਪਾਣੀ ਇੱਧਰ ਕਿਉਂ ਲੰਘਾਉਣਾ ਚਾਹੁੰਦੇ ਹੋ ਕਿ ਤੁਹਾਡੇ ਘਰੇ ਨਾ ਵੜੇ, ਇਹੀ ਗੱਲ?
ਮੈਂ ਨਹੀਂ ਲੰਘਾਉਣਾ ਚਾਹੁੰਦਾ, ਮੇਰਾ ਪਾਣੀ ਆਲਰੇਡੀ ਲੰਘ ਰਿਹਾ ਹੈ, ਇਹਦਾ ਨੈਚੁਰਲ ਵੇ ਇਹੀ ਹੈ।
ਤੁਸੀਂ ਇੱਕ
ਮੈਂ ਕਿ ਤੁਸੀਂ ਮੈਨੂੰ ਕਿਉਂ ਪੁੱਠੇ ਵੇਚ ਮੈਨੂੰ ਕਿਉਂ ਨਾ?
ਗੱਲ ਸੁਣੋ, ਤੁਸੀਂ ਇਹੀ
ਜਦੋਂ ਮੇਰਾ 10 ਸਾਲ ਤੋਂ ਜਾਂ 10 15 ਸਾਲ ਤੋਂ ਮੇਰਾ ਪਾਣੀ, ਮੇਰਾ 10 15 ਸਾਲ ਤੋਂ ਪਾਣੀ ਲੰਘ ਰਿਹਾ, ਇਹ ਕੌਣ ਹੁੰਦੇ ਨੇ ਮੇਰਾ ਪਾਣੀ ਬੰਦ ਕਰਦੇ?
ਥੜੀ ਤਾਂ ਉਹਨਾਂ ਦੀ ਵੀ ਹੈਗੀ ਹੈ ਨਾ।
ਕਿਹੜੀ?
ਥੜੀ ਬਣਾਊਗਾ ਹੀ ਨਾ ਉਹਨਾਂ ਦੇ ਘਰੇ।
ਤੁਸੀਂ ਯਾਰ ਮੇਰੀ ਇੰਟਰਵਿਊ ਹੋ ਗਈ ਨਾ, that's all. ਬਸ ਮੈਂ ਤੁਹਾਨੂੰ ਆਪਣਾ ਵਰਜਨ ਦੱਸਤਾ। ਇਹ ਮੇਰੇ ਨਾਲ ਧੱਕਾ ਹੋ ਰਿਹਾ ਹੈ, ਧੱਕਾ ਕੀਤਾ ਇਹਨਾਂ ਨੇ, ਧੱਕੇ ਨਾਲ ਮੇਰੀ ਇਹ ਇਹਨਾਂ ਨੇ ਥੜੀ ਬਣੇ ਮੇਰਾ ਪਾਣੀ ਰੋਕਿਆ। ਬਸ ਇਹੀ ਆ। ਮੈਂ ਘਰ ਢਾਉਣਾ ਆਪਣਾ।
ਦੇਖੋ ਸਰਕਾਰ ਦੇ ਵਾਨ
ਤੁਸੀਂ ਉਹਨਾਂ ਦਾ ਪੱਖ ਕਿਵੇਂ ਪੂਰਸਨ ਤੁਸੀਂ ਜਿਹੜੀ ਫਿਰ ਮੇਰਾ ਵਰਜਨ ਇਹ ਆ, ਤੁਸੀਂ ਮੈਨੂੰ ਇਹ ਦੱਸੋ, ਇੱਕ ਮਿੰਟ, ਮੈਨੂੰ ਇਹ ਦੱਸੋ, ਮੇਰਾ ਪਾਣੀ ਬੰਦ ਕਰ ਸਕਦਾ ਕੋਈ?
ਪੱਖ ਤੁਹਾਡਾ ਦੋਨਾਂ ਲੱਤਾਂ
ਮੇਰਾ ਪਾਣੀ ਕੋਈ ਬੰਦ ਕਰ ਸਕਦਾ? ਬਾਰਿਸ਼ ਦਾ ਪਾਣੀ ਕਰ ਸਕਦਾ ਬੰਦ? ਤੁਸੀਂ ਦੱਸੋ। ਫਿਰ ਇਹਨਾਂ ਨੇ ਬੰਦ ਕੀਤਾ।
ਇਹ ਗੁੰਡਾਗਰਦੀ ਦਿਖਾਉਂਦੇ ਸੀ।
ਗੁੰਡਾਗਰਦੀ ਦਿਖਾਉਂਦੇ ਨੇ ਮੈਨੂੰ ਲਿਆ ਕੇ ਇੱਥੇ, ਮੈਨੂੰ ਪੁੱਛਦੇ ਨੇ ਔਕਾਤ ਕੀ ਆ, ਔਕਾਤ
ਜਨਾਨੀ ਮੂਹਰੇ ਹੱਥ ਪਾਉਂਦੀ ਸੀ, ਨਾਲੇ ਇਹਦੇ ਘਰ ਵਾਲੇ ਨੇ ਕਾਲਰਾਂ ਨੂੰ ਹੱਥ ਪਾਇਆ। ਮੇਰੇ ਡੈਡੀ ਸੀਨੀਅਰ ਸਿਟੀਜ਼ਨ ਆ। ਅੱਛਾ, ਮੇਰੇ ਭਰਾ ਤੋਂ ਇੰਨੇ ਕੰਮ ਕਢਾਏ ਇਹਨਾਂ ਨੇ, ਮੇਰੇ ਭਰਾ ਤੋਂ।
ਭੇਜਿਆ ਸੀ।
ਮੇਰਾ ਭਰਾ ਵਕੀਲ ਸੀਗਾ।
ਮੈਨੂੰ ਨਹੀਂ ਪਤਾ ਇਹਨੇ ਦਿੱਤਾ।
ਇਹਨਾਂ ਨੇ ਥਾਣਿਆਂ 'ਚ ਕਦੇ ਨਿੱਤ ਲੜਾਈਆਂ ਮੇਰੇ ਭਰਾ ਦੇ ਇੱਥੇ।
ਨਹੀਂ ਸਭ ਕਿਵੇਂ?
ਮੇਰੇ ਭਰਾ ਦਾ ਨਾਂ ਗੋਲਡੀ ਸੀ।
ਯਾਰ ਤੂੰ ਕੌਣ ਆ? ਮੈਨੂੰ ਨਹੀਂ, ਮੈਂ I don't know who are you.
ਚੋਰੀ ਚੋਰੀ ਮੇਰੇ ਭਰਾ ਤੋਂ ਕੇਸਾਂ ਦੇ ਵਿੱਚ ਕਦੇ ਇੱਧਰ ਲੈ ਜਾਣਾ, ਮੇਰੇ ਭਰਾ ਨੂੰ ਕੁਛ ਹੋ ਜਾਂਦਾ।
ਮੈਨੂੰ ਨਹੀਂ ਪਤਾ ਤੂੰ ਕੌਣ ਹੈ, ਤੂੰ ਚੁੱਪ ਕਰ ਬੈਠ। ਮੈਂ ਨਹੀਂ ਵੇਟ ਕਰ ਸਕਦਾ ਇਹ।
ਅੱਜ ਮੇਰਾ ਭਰਾ ਪੂਰਾ ਹੋ ਗਿਆ, ਇਹਨਾਂ ਨੂੰ ਹੋ ਗਿਆ, ਇਹਨਾਂ ਦੇ ਪਿੱਛੇ ਕੋਈ ਹੈ ਨਹੀਂ, ਦਬਾ ਲਓ।
ਮੈਂ ਕੋਈ ਘਰ ਨਹੀਂ ਢਾਉਣਾ ਆਪਣਾ ਬਾਰਿਸ਼ ਧੱਕਾ। ਕਿਹੜੇ ਬੂਟੇ? ਬੂਟੇ ਇਹਨਾਂ ਨੇ ਕਿਤੇ ਸਰਕਾਰੀ ਜਗ੍ਹਾ ਹੈ, ਇਹਨਾਂ ਦੇ ਅੰਦਰੋਂ ਪੜਦਾ ਮੈਂ ਬੂਟੇ? ਇਹ ਸਰਕਾਰੀ ਜਗ੍ਹਾ ਜਾਂ ਗਲੀ 'ਚ ਹੈ, ਇਹਨਾਂ ਨੂੰ ਕੀ ਰਾਈਟ ਆ ਇੱਥੇ ਗਲੀ ਬਣਾਉਣ ਦਾ?
ਗਲੀ ਥੜੀਆਂ ਤਾਂ ਲੋਕਾਂ ਦੀ।
ਮੈਨੂੰ ਨਹੀਂ ਪਤਾ, ਜਦੋਂ ਮੈਨੂੰ ਇਹਨੂੰ ਤਕਲੀਫ ਨਹੀਂ ਕਿਸੇ ਦੀ ਮੈਨੂੰ।
ਮੇਰਾ ਨਾਮ ਦੀਪਿਕਾ ਬਹਿਲ ਹੈ ਜੀ।
ਕੀ ਹੋਇਆ ਕੀ ਹੈ?
ਬਿਨਾਂ ਮਤਲਬ ਤੋਂ ਸਾਡੇ ਨਾਲ ਧੱਕਾ ਕਰੀ ਜਾਂਦੇ ਆ। ਪਤਾ ਨਹੀਂ ਚਾਰ ਵਾਰੀ ਆ ਕੇ ਸਾਡੀ ਥੜੀ ਤੋੜ ਗਏ ਆ। ਮਿੰਟ ਬਾਅਦ ਆਉਂਦਾ, ਥੜੀ ਤੋੜ ਦਿੰਦਾ, ਕਦੀ ਵੱਟੇ ਮਾਰ ਜਾਂਦਾ। ਫਿਰ ਅਸੀਂ ਬਰਦਾਸ਼ਤ ਕਰੀ ਗਏ। ਫਿਰ ਇਹ ਕਾਰਪੋਰੇਸ਼ਨ ਗਿਆ, ਕਾਰਪੋਰੇਸ਼ਨ ਵਾਲੇ ਅਸੀਂ ਇਹਨੇ ਥੜੀ ਤੋੜੀ, ਸਾਡੇ ਕੋਲ ਸਾਰੀ ਰਿਕਾਰਡਿੰਗ ਹੈਗੀ ਆ। ਉਸ ਤੋਂ ਬਾਅਦ ਫਿਰ ਇਹਨੇ ਕਾਰਪੋਰੇਸ਼ਨ ਜਦੋਂ ਐਪਲੀਕੇਸ਼ਨ ਦਿੱਤੀ, ਦੇਖੋ ਜੇ ਤੁਹਾਡਾ ਘਰ ਨੀਵਾਂ ਹੈ ਤਾਂ ਇਹ ਕਾਰਪੋਰੇਸ਼ਨ ਤੁਹਾਨੂੰ ਇਹ ਕਹੂਗਾ ਜਾਲੀ ਬਣਾ ਲਓ, ਤੁਹਾਨੂੰ ਇਹ ਨਹੀਂ ਕਹੂਗਾ ਕਿ ਗੁਆਂਢੀਆਂ ਦੀ ਕੰਧ ਤੋੜ ਦਿਓ, ਹੈ ਨਾ। ਸਿਰਫ ਇਹਨੂੰ ਜੈਲਸ ਆ, ਹੋਰ ਕੁਛ ਨਹੀਂ ਆ। ਮੈਂ ਤਾਂ ਕਿਹਾ, ਮੈਂ ਕਿਹਾ ਤੂੰ ਲਾ ਲਾ ਜਾਲੀ, ਤੈਨੂੰ ਕੀ ਪ੍ਰੋਬਲਮ ਆ? ਕਹਿੰਦਾ ਨਹੀਂ ਨਹੀਂ, ਮੇਰਾ ਤਾਂ ਪਾਣੀ ਤੇਰੇ ਬੂਹੇ 'ਤੇ ਹੀ ਨਿਕਲਣਾ। ਗੰਦੇ ਲਫ਼ਜ਼ ਬੋਲਦਾ ਹੈ। ਸਾਹਮਣੇ ਵੀ ਜਾਲੀ ਹੈ, ਇੱਥੇ ਵੀ ਜਾਲੀ ਹੈ, ਫਿਰ ਵੀ ਇਹ ਕਦੀ ਉੱਚੇ ਕਰਕੇ ਆਪਣੀ ਢਲਾਣ ਇਹਨੂੰ ਕਰ ਦਿੰਦਾ, ਕਦੀ ਆਪਣਾ ਮਾਰ ਮਾਰ ਕੇ ਠੁੱਡੇ ਸਾਡੀ ਥੜੀ ਤੋੜ ਦਿੰਦਾ। ਹੁਣ ਜੇ ਕਾਰਪੋਰੇਸ਼ਨ ਵੀ ਦਰਖਾਸਤ ਚਲੇਗੀ, ਕਾਰਪੋਰੇਸ਼ਨ ਵਾਲੇ ਵੈਰੀਫਿਕੇਸ਼ਨ ਕਰਕੇ ਗਏ, ਉਹਨਾਂ ਨੇ ਰਿਜੈਕਟ ਕਰ ਦਿੱਤੀ। ਉਹੀ ਬੰਦੇ ਦੁਬਾਰਾ ਆ ਕੇ ਕਿ ਤੁਸੀਂ ਸਹੀ ਹੋ, ਉਹ ਗਲਤ ਆ, ਉਹ ਦੁਬਾਰਾ ਬਣਾ ਕੇ ਗਏ। ਜਦ ਉਹ ਚੈਪਟਰ ਕਲੋਜ਼ ਹੋ ਗਿਆ, ਫਿਰ ਇਹ ਕੋਰਟ ਕਚਹਿਰੀ ਵੱਲ ਹੋ ਗਿਆ। ਅਸੀਂ ਦਰਖਾਸਤ ਦਿੱਤੀ ਜੀ ਕਮਿਸ਼ਨਰ ਦੇ, ਅਤੇ ਇਹਨੇ ਸਾਡੀਆਂ ਦਰਖਾਸਤਾਂ ਤੱਕ ਥਾਣੇ ਦਬਾ ਤੀਆਂ, ਸਾਡੀਆਂ ਦਰਖਾਸਤਾਂ ਦਾ ਵੀ ਕੁਛ ਨਹੀਂ ਬਣਨ ਦਿੱਤਾ। ਫਿਰ ਇਹ ਕੋਰਟ 'ਚ ਗਿਆ, ਇਹਨੇ ਸਾਨੂੰ ਡਰਾਉਣ ਵਾਸਤੇ ਸੰਮਣ ਭੇਜੇ।
ਐਸਾ ਕੀ ਕਾਰਨ ਹੈ ਕਿ ਜਿਹੜੀਆਂ ਤੁਸੀਂ ਕਹਿੰਦੇ ਦਰਖਾਸਤਾਂ ਦਿੱਤੀਆਂ, ਉਹਨਾਂ ਨੇ ਦਬਾਤੀਆਂ, ਕੀ ਕਿਸ ਦੀ ਸ਼ਹਿ ਨਾਲ ਇਹ ਹੋ ਰਿਹਾ ਸਾਰਾ?
ਇਹਨਾਂ ਦੀ ਕਹਿੰਦਾ ਮੇਰੀ ਬਹੁਤ ਗੱਲਬਾਤ ਆ।
ਨਹੀਂ, ਗੱਲਬਾਤ
ਦੇਖੋ, ਇਹ ਥੋੜ੍ਹੀ ਹੈ ਵੀ ਜੇ ਅਸੀਂ ਦਰਖਾਸਤ ਦਿੱਤੀ ਹੈ, ਪੁਲਿਸ ਵਾਲਿਆਂ ਨੇ ਇੱਕ ਵਾਰੀ ਵੀ ਉਹਨਾਂ ਨੂੰ ਤਾਂ ਸਾਨੂੰ ਨਹੀਂ ਬੁਲਾਇਆ, ਉਹਨਾਂ ਨੇ ਉੱਥੇ ਹੀ ਦਬਾਤੀ। ਦੋ ਵਾਰੀ, ਇੱਕ ਵਾਰੀ ਨਹੀਂ, ਦੋ ਵਾਰੀ, ਸਾਡੇ ਕੋਲ ਰਸੀਦਾਂ ਵੀ ਹੈਗੀਆਂ ਵਾ। ਦਰਖਾਸਤ ਦਬਾਤੀ, ਫਿਰ ਕਾਰਪੋਰੇਸ਼ਨ ਗਏ, ਉਹ ਵੀ ਇਹਨਾਂ ਦਾ
ਕਿਸੇ ਲੀਡਰ ਦਾ ਫੋਨ ਕਰਾ ਕੇ
ਕੀ ਪਤਾ ਹੁਣ ਕੀ ਕਰਦਾ ਹੈ, ਕੀ ਆਪ ਹੀ ਪੁਲਿਸ ਹੈਗਾ ਵਾ, ਮੁਲਾਜ਼ਮ ਆ, ਰਿਟਾਇਰ ਪੁਲਿਸ ਮੁਲਾਜ਼ਮ ਆ ਨਾ, ਤਾਂ ਕਰਕੇ।
ਅੱਛਾ, ਆਪ ਪੁਲਿਸ ਅਫਸਰ ਨੇ ਤਾਂ ਕਰਕੇ? ਅੱਛਾ ਜੀ।
ਤੇ ਕਹਿੰਦਾ ਮੇਰੀ ਬਹੁਤ ਗੱਲਬਾਤ ਆ, ਤੂੰ ਜੋ ਮਰਜ਼ੀ ਕਰ ਲੈ, ਜਿੱਥੇ ਮਰਜ਼ੀ ਭਰ ਲੈ, ਮੈਂ ਤਾਂ ਜਾਲੀ ਤਾਂ ਤੇਰੇ ਬੂਹੇ 'ਤੇ ਬਣਾਉਣੀ, ਮੇਰਾ ਪਾਣੀ ਤਾਂ ਇੱਧਰ ਨੂੰ ਹੀ ਜਾਊਗਾ, ਤੂੰ ਜੋ ਮਰਜ਼ੀ ਕਰ ਲੈ। ਰੋਜ਼ ਆਉਂਦਾ, ਕਦੀ ਮੇਰੇ ਵੱਟੇ ਮਾਰਦਾ ਤਾਂ ਕਦੀ ਮੇਰੀਆਂ ਥੜੀਆਂ ਤੋੜਦਾ। ਇਹ ਕਿੰਨੇ ਵਾਰੀ ਹੋ ਚੁੱਕਾ, ਇੱਕ ਵਾਰੀ ਨਹੀਂ, ਕਿੰਨੀ ਵਾਰੀ ਹੋ ਚੁੱਕਾ। ਔਰ ਮੇਰੇ ਕੋਲ ਸਾਰੀਆਂ ਰਿਕਾਰਡਿੰਗਾਂ ਹੈਗੀਆਂ ਆ। ਮੇਰੇ CCTV ਕੈਮਰੇ ਵੀ ਮੈਂ ਇਸੇ ਕਰਕੇ ਲਵਾਏ ਆ ਕਿਉਂਕਿ ਇਹ ਬਾਰ-ਬਾਰ ਪੰਗੇ ਲੈਂਦਾ। ਰਾਤੀ ਵੀ 1:30 ਵਜੇ ਅਸੀਂ ਲਾਈਟ ਨਹੀਂ ਸੀ, ਅਸੀਂ ਉੱਪਰ ਸੌਂ ਗਏ, ਅਤੇ ਰਾਤੀ 1:30 ਕੁ ਵਜੇ ਠਾਹ ਠਾਹ ਦੀ ਆਵਾਜ਼ ਆਈ। ਮੈਂ ਉੱਪਰੋਂ ਦੇਖਿਆ, ਇਹ ਅਤੇ ਨਾਲ ਦੂਜਾ ਮੁੰਡਾ ਮਨੀ ਮੇਰੀ ਥੜੀ ਤੋੜਦੇ ਪਏ ਸੀ। ਭੱਜ ਕੇ ਜਦ ਤੱਕ ਅਸੀਂ ਥੱਲੇ ਆਏ, ਗੇਟ ਨੂੰ ਤਾਲੇ ਲੱਗੇ ਹੁੰਦੇ ਰਾਤ ਦਾ ਟਾਈਮ, ਜਦ ਤੱਕ ਬਾਹਰ ਨਿਕਲੇ ਇਹ ਭੱਜ ਗਏ। ਫਿਰ ਦੁਬਾਰਾ ਉਹ ਆਇਆ, ਕਹਿੰਦਾ ਥੜੀ ਤਾਂ ਮੈਂ ਹੀ ਤੋੜਨੀ ਹੈ। ਦੱਸੋ, ਇੰਨੀ ਗਰੀਬ ਮਾਰ।
ਕਿੰਨੇ ਕੁ ਜਾਣੇ ਸੀ ਇਹਦੇ ਵਿੱਚ?
ਇਹ ਮੇਰੇ ਖਿਆਲ ਦੋ ਤਿੰਨ ਜਣੇ ਸੀਗੇ, ਉੱਪਰੋਂ ਤਿੰਨ ਜਣੇ ਸੀਗੇ ਅਤੇ ਇਹਨਾਂ ਨੇ ਥੜੀ ਤੋੜੀ ਹੈ ਬਕਾਇਦਾ। ਉਹਦੇ ਵਿੱਚ ਇੱਕ ਨੇ ਮੋਬਾਇਲ ਫੜਿਆ ਅਤੇ ਪਹਿਲੇ ਉਹ ਵਾਲੀ ਸਟਰੀਟ ਲਾਈਟ ਬੰਦ ਕੀਤੀ ਗਈ, ਪਰ ਪੂਰਾ ਪਲਾਨ ਕੀਤਾ ਗਿਆ। ਫਿਰ ਅਸੀਂ ਪੁਲਿਸ ਨੂੰ ਫੋਨ ਕੀਤਾ, ਕੋਈ ਪੁਲਿਸ ਨੇ ਹੈਲਪ ਨਹੀਂ ਕੀਤੀ, ਕੋਈ ਕੁਛ ਨਹੀਂ। ਜੇ ਸਾਨੂੰ ਮਾਰ ਜਾਣ ਫਿਰ?
ਹੁਣ ਤੱਕ ਪੁਲਿਸ ਵਾਲੇ ਪਹੁੰਚੀ ਤੁਹਾਡੇ ਕੋਲ?
ਨਾ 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 ਜੀ ਭਾਅ ਜੀ, ਰਾਤ ਦੇ ਅਸੀਂ ਪਤਾ ਨਹੀਂ ਕਿੰਨੇ ਫੋਨ ਕਰ ਚੁੱਕੇ ਹਾਂ, ਕੋਈ ਪੁਲਿਸ ਨਹੀਂ ਪਹੁੰਚੀ, ਕਿਸੇ ਨੇ ਕੋਈ ਹੈਲਪ ਨਹੀਂ ਕੀਤੀ, ਕੁਛ ਨਹੀਂ। ਕਦੀ ਵੱਟੇ ਮਾਰਦੇ ਆ, ਕਦੀ ਸਾਡੇ ਠੁੱਡੇ ਮਾਰ ਮਾਰ ਸਾਡੀਆਂ ਐਪਲੀਕੇਸ਼ਨਾਂ ਤੱਕ ਦਬਾ ਦਿੰਦੇ ਆ। ਕੋਰਟ 'ਚ ਤੁਸੀਂ ਮੈਨੂੰ ਇੱਕੋ ਬੇਨਤੀ ਹੈ ਮੇਰੀ, ਮੈਨੂੰ ਇੱਕੋ ਗੱਲ ਦਾ ਜਵਾਬ ਦਿਓ ਵੀਰੇ, ਜੇ ਕੋਰਟ ਦੇ ਵਿੱਚ ਕੇਸ ਚੱਲਦਾ ਹੋਵੇ ਤਾਂ ਕੋਈ ਇੱਦਾਂ ਦੀ ਹਰਕਤ ਕਰ ਸਕਦਾ? ਜੇ ਕੋਰਟ 'ਚ ਕੇਸ ਚੱਲਦਾ ਵੈ, ਇਸ ਦੇ ਬਾਵਜੂਦ ਵੀ ਇਹਨਾਂ ਨੇ ਇੱਦਾਂ ਗੁੰਡਾਗਰਦੀ ਕੀਤੀ ਹੈ। ਕੋਰਟ 'ਚ ਕੇਸ ਚੱਲਦਾ, ਕਾਰਪੋਰੇਸ਼ਨ 'ਚ ਕੇਸ ਚੱਲਦਾ, ਇਸ ਦੇ ਬਾਵਜੂਦ ਵੀ ਇਹਨਾਂ ਨੇ ਅੱਧੀ ਰਾਤੀ ਆ ਕੇ ਸਾਡੇ ਇੱਦਾਂ ਥੜੀਆਂ ਤੋੜੀਆਂ। ਦੱਸੋ, ਹਾਲੇ ਤੱਕ ਕੇਸ ਚੱਲਦੇ ਦੇ ਵਿੱਚ ਕਾਨੂੰਨ ਦੀ ਕੋਈ ਰਿਸਪੈਕਟ ਨਹੀਂ ਹੈਗੀ, ਅਤੇ ਜੇ ਕੇਸ ਨਾ ਚੱਲਦਾ ਹੋਵੇ ਫਿਰ ਤਾਂ ਆ ਕੇ ਸਾਡਾ ਕਤਲ ਹੀ ਕਰ ਜਾਣ।
ਤੁਸੀਂ ਹੁਣ ਕੀ ਮੰਗ ਕੀ ਕਰਦੇ ਹੋ?
ਮੈਨੂੰ ਇਨਸਾਫ ਦਿਓ ਦੱਸ, ਮੈਂ ਬਹੁਤ ਪਰੇਸ਼ਾਨ ਹਾਂ, ਬਹੁਤ ਪਰੇਸ਼ਾਨ ਹਾਂ, ਇੰਨਾ ਪਰੇਸ਼ਾਨ ਕਰਦਾ ਵਾ।
ਜੋ ਇਹਨਾਂ ਦੇ ਬਣਦੀ ਕਾਰਵਾਈ ਆ, ਉਹ ਕੀਤੀ ਜਾਵੇ।
ਹਾਂ।
ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਰੇਸ਼ ਕੁਮਾਰ।
ਤੇ ਕੀ ਮਸਲਾ ਕੀ ਹੋਇਆ ਜੀ, ਤੁਸੀਂ ਅੱਜ ਮੀਡੀਆ ਨੂੰ ਬੁਲਾਇਆ ਵਾ?
ਇਹ ਦੇਖੋ ਜੀ, ਸਾਡੇ ਬਿਲਕੁਲ ਪੜੋਸ ਦੇ ਵਿੱਚ ਰਹਿੰਦਾ ਜੀ, ਰਿਟਾਇਰ ਮੁਲਾਜ਼ਮ ਹੈ ਜੀ।
ਕਿਹੜੀ ਜਗ੍ਹਾ?
ਇਹ ਪੰਜਾਬ ਪੁਲਿਸ ਤੋਂ ਮੈਂ ਰਿਟਾਇਰ ਹੋਇਆ ਜੀ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਇੱਥੇ ਸਾਵਣ ਵਿਹਾਰ ਕਲੋਨੀ, ਜਮਾਲਪੁਰ, ਭਾਮੀਆਂ ਰੋਡ ਜੀ।
ਕੀ ਮਸਲਾ?
ਮਸਲਾ ਜੀ ਇਹ ਬਰਸਾਤੀ ਪਾਣੀ ਦੀ ਜਾਲੀ ਦਾ ਜੀ। ਆਲਰੇਡੀ ਪਹਿਲੇ ਹੀ ਮੇਰੇ ਗੇਟ ਦੇ ਉੱਤੇ ਦੋ ਬਰਸਾਤੀ ਜਾਲੀਆਂ, ਇੱਕ ਮੇਰੇ ਗੇਟ ਦੇ ਬਿਲਕੁਲ ਸਾਹਮਣੇ ਹੈ, ਤਿੰਨ ਜਾਲੀਆਂ ਆਲਰੇਡੀ ਬਣੀਆਂ ਹੋਈਆਂ। ਇਹ ਪਿੱਛੇ ਕੁਛ ਟਾਈਮ ਪਹਿਲੇ, ਅੱਜ ਤੋਂ 2-2.5 ਮਹੀਨੇ ਪਹਿਲੇ ਕਾਰਪੋਰੇਸ਼ਨ ਤੋਂ ਪਰਮਿਸ਼ਨ ਲੈ ਕੇ ਆਇਆ ਸੀ ਜਾਲੀ ਬਣਵਾਉਣ ਵਾਸਤੇ। ਜੇ ਜਾਲੀ ਬਣਵਾਉਣ ਵਾਸਤੇ ਗੌਰਮੈਂਟ ਨੇ ਪਰਮਿਸ਼ਨ ਦਿੱਤੀ ਸੀ ਤੇ ਇਹਨੂੰ ਆਪਣੇ ਦਰਵਾਜ਼ੇ ਮੂਹਰੇ ਦੀ ਪਰਮਿਸ਼ਨ ਦਿੱਤੀ ਸੀ, ਮੇਰੇ ਦਰਵਾਜ਼ੇ ਮੂਹਰੇ ਦੀ ਪਰਮਿਸ਼ਨ ਦਿੱਤੀ ਸੀ। ਅਤੇ ਉਸ ਅਗੇਂਸਟ ਮੈਂ ਵੀ ਕਾਰਪੋਰੇਸ਼ਨ ਚਲੇ ਗਿਆ, ਮੈਂ ਵੀ ਜਾ ਕੇ ਕਮਿਸ਼ਨਰ ਨੂੰ ਦਰਖਾਸਤ ਦਿੱਤੀ। ਉਹਨਾਂ ਨੇ ਮੌਕਾ ਦੇਖਿਆ, ਮੌਕੇ ਦੇ ਮੁਤਾਬਕ ਉਹਨਾਂ ਨੇ ਐਜ it ਕੰਮ ਉੱਥੋਂ ਹੀ ਰੁਕਵਾ ਦਿੱਤਾ। ਉਸ ਤੋਂ ਬਾਅਦ ਇਹ ਥੜੀ ਬਣਾਉਣ ਲੱਗੇ। ਜਦੋਂ ਸਾਡੇ ਇੱਥੇ ਮਿਸਤਰੀ ਲੱਗੇ ਸੀ ਮੇਰੇ, ਆਲਰੇਡੀ ਕੰਮ ਚੱਲ ਰਿਹਾ ਸੀ ਮਕਾਨ ਦਾ, ਠੀਕ ਹੈ ਜੀ। ਮੈਂ ਰਿਪੇਅਰ ਕਰਾ ਰਿਹਾ ਸੀ, ਜਿੱਥੋਂ ਜਿੱਥੋਂ ਮੈਨੂੰ ਪ੍ਰੋਬਲਮ ਸੀ ਮੈਂ ਸਾਰਾ ਕੰਮ ਕਰਾ ਰਿਹਾ ਸੀ। ਜਦੋਂ ਥੜੀ ਬਣਾ ਕਿਆਰੀ ਜੀ ਬਣਾ ਰਹੇ ਸੀ, ਇਹਨੇ ਹੀ ਆ ਕੇ ਮਿਸਤਰੀ ਨੂੰ ਵੀ ਥੱਪੜ ਮਾਰੇ ਅਤੇ ਨਾਲ ਉਹ ਜਿਹੜੀ ਬਣਾਈ ਸੀ ਕਿਆਰੀ, ਉਹ ਵੀ ਢਾਹ ਤੀ। ਚਲੋ ਉਸ ਵੇਲੇ ਜਿੱਦਾਂ ਮਰਜ਼ੀ ਅਸੀਂ ਕਿਆਰੀ ਵਗੈਰਾ ਬਣਾ ਲਈ। ਹੁਣ ਰਾਤ ਨੂੰ ਇਹਨੇ ਫਿਰ ਇਹੀ ਕੰਮ ਕੀਤਾ ਕਿ ਆ ਕੇ ਇਹਨੇ ਜੀ ਹਥੌੜੇ ਵਗੈਰਾ ਲਿਆ ਕੇ ਉਹਨੂੰ ਚੰਗੀ ਤਰ੍ਹਾਂ ਤੋੜ ਦਿੱਤਾ। ਅਤੇ ਇਹ ਜਦੋਂ ਪਿੱਛੇ ਸਾਡੀ ਗੱਲ ਹੋਈ ਸੀ, ਇਹ ਇੱਥੇ ਤੱਕ ਕਹਿੰਦਾ ਸੀ, ਕਹਿੰਦਾ ਮੇਰੀ ਇੱਥੇ ਤੱਕ ਅਪਰੋਚ ਹੈਗੀ ਆ, ਤੂੰ ਸੋਚ ਵੀ ਨਹੀਂ ਸਕਦਾ, ਤੂੰ ਨਾ ਹੀ ਮੇਰਾ ਕੁਝ ਵਿਗਾੜ ਸਕਦਾ।
ਰਾਤੀ ਸਮਾਂ ਕਿੰਨੇ ਵਜੇ ਦਾ ਸੀ ਤੁਹਾਡੇ ਤੋਂ?
ਰਾਤ ਕੋਈ ਇਹ 1:30 ਵਜੇ ਦਾ ਟਾਈਮ ਸੀ।
ਕਿੰਨੇ ਕੁ ਜਾਣੇ ਸੀਗੇ?
ਇਹ ਦੇਖੋ ਜੀ, ਦੋ ਜਾਣੇ ਤਾਂ ਇੱਥੇ ਸ਼ੋਅ ਹੁੰਦੇ ਪਏ ਆ CCTV ਦੇ ਵਿੱਚ। ਉਸ ਤੋਂ ਬਾਅਦ ਇੱਕ ਬੰਦਾ ਹੋਰ ਆਇਆ ਸੀ ਇਹਨਾਂ ਦਾ ਹਮਾਇਤੀ।
ਉਹ ਬਾਹਰੋਂ ਬੁਲਾਇਆ ਕਿ ਮਹੱਲੇਦਾਰੀ ਸੀਗੇ?
ਦੇਖੋ ਜੀ, ਜਿਹੜਾ ਬਾਅਦ ਚ ਬੰਦਾ ਆਇਆ ਸੀ ਉਹ ਤਾਂ ਗਲੀ 'ਚ ਹੀ ਰਹਿੰਦਾ ਵਾ। ਜਿਹੜਾ ਇਹਦੇ ਨਾਲ CCTV ਦੇ ਵਿੱਚ ਦੂਸਰਾ ਬੰਦਾ ਸੀ, ਉਹ ਪੂਰਾ ਪਿਕਚਰ ਦੇ ਵਿੱਚ ਨਾ ਕਲੀਅਰ ਨਹੀਂ ਹੋ ਰਿਹਾ। ਰਾਤੀ ਪਹਿਲੇ ਇਹਨਾਂ ਨੇ ਜਿਹੜੀ ਸਟਰੀਟ ਲਾਈਟ ਹੈਗੀ ਆ, ਉਹ ਬੰਦ ਕੀਤੀ ਕਿ ਜਿਹੜੀ ਆਪਾਂ ਮਤਲਬ ਕਿ ਸੋਲਨ ਬੰਦ ਨਹੀਂ ਕਰ ਸਕਦੇ, ਗੌਰਮੈਂਟ ਦੀ ਚੀਜ਼ ਹੈ, ਗੌਰਮੈਂਟ ਦੀ ਚੀਜ਼ ਚੱਲ ਰਹੀ ਹੈ। ਇਹਨਾਂ ਨੇ ਪਹਿਲੇ ਸਟਰੀਟ ਲਾਈਟਾਂ ਬੰਦ ਕੀਤੀਆਂ, ਉਸ ਤੋਂ ਬਾਅਦ ਇਹਨਾਂ ਨੇ ਆਹ ਕਾਰਵਾਈ ਕੀਤੀ। ਪੂਰਾ ਰੀਪਲੈਨਿੰਗ ਨਾਲ ਇਹਨਾਂ ਨੇ ਕੰਮ ਕੀਤਾ ਜੀ।
ਇਹਦੀ CCTV ਆਈ ਹੈ ਕੋਈ ਜਿਹੜਾ ਤੁਸੀਂ ਦੱਸਦੇ ਪਏ ਲਾਈਟ ਬੰਦ ਕੀਤੀ, ਫਿਰ ਤੋੜ ਫੋੜ ਕੀਤੀ?
ਹਾਂ। ਹਾਂਜੀ, CCTV ਵੀ ਆਈ ਹੈ ਜੀ।
ਅੱਛਾ ਜੀ, ਤੇ
ਉਸ ਤੋਂ ਬਾਅਦ ਅਸੀਂ 100 ਨੰਬਰ 'ਤੇ ਹੈਲਪਲਾਈਨ ਦੇ ਉੱਤੇ ਫਿਰ ਕਾਲ ਕੀਤੀ। ਕਾਲ ਕੀਤੀ ਜੀ, ਇਹ ਦੇਖ ਲਓ ਮੇਰੇ ਖਿਆਲ ਨਾਲ 1:45 ਵਜੇ ਕਾਲ ਕੀਤੀ ਹੋਣੀ।
ਹਾਂਜੀ।
ਸਵੇਰੇ 3 ਵਜੇ ਤੱਕ ਅਸੀਂ ਵੇਟ ਕਰਦੇ ਰਹੇ, ਕੋਈ ਨਹੀਂ ਆਇਆ ਜੀ।
ਹੁਣ ਤੱਕ ਨਹੀਂ ਆਇਆ।
ਔਰ ਇਸ ਟਾਈਮ ਮੇਰੇ ਖਿਆਲ 2:30-3 ਵਜੇ ਦਾ ਟਾਈਮ ਹੋ ਗਿਆ, ਹਜੇ ਤੱਕ ਕਿਸੇ ਨੇ ਨਹੀਂ ਪੁੱਛਿਆ। ਫਿਰ ਅਸੀਂ ਥਾਣੇ ਵੀ ਗਏ ਸੀ ਰਾਤੀ। ਥਾਣੇ ਬੜੀ ਮੁਸ਼ਕਲ ਨਾਲ ਅਸੀਂ 15-20 ਮਿੰਟ, ਅੱਧਾ ਘੰਟਾ ਦਰਵਾਜ਼ਾ ਖੜਕਾਉਂਦੇ ਰਹੇ, ਤਾਂ ਜਾ ਕੇ ਉਹਨਾਂ ਨੇ ਗੇਟ ਖੋਲ੍ਹਿਆ।
ਅੱਛਾ ਜੀ।
ਗੇਟ ਖੋਲ੍ਹਣ ਤੋਂ ਬਾਅਦ ਇੱਕ ਬੰਦਰ ਮੁਲਾਜ਼ਮ ਮਿਲਿਆ ਜੀ।
ਉਹਨੇ ਸਿਰਫ ਸਾਡੀ ਦਰਖਾਸਤ ਲਿਖ ਲਈ, ਦਰਖਾਸਤ ਲਿਖ ਕੇ ਰੱਖ ਲਈ। ਕਹਿੰਦੇ ਦਿਲਬਾਗ ਸਿੰਘ ਜੀ ਨਾਲ ਕਿ ਤੁਸੀਂ ਗੱਲ ਕਰ ਲਈਓ। ਉਹਨਾਂ ਨੂੰ ਅਸੀਂ ਫੋਨ ਕੀਤਾ, ਉਹਨਾਂ ਨੇ ਵੀ ਸਾਡੇ ਹੱਥ ਪੱਲੇ ਕੁਛ ਨਹੀਂ ਪਕੜਾਇਆ। ਉਹ ਕਹਿੰਦੇ ਜੀ ਜਿਹੜੀ ਵੀ ਗੱਲ ਕਰਨੀ ਹੈ ਤੁਸੀਂ ਸਵੇਰੇ ਕਰ ਲਿਓ। ਅਸੀਂ ਕਹੀ ਸਾਨੂੰ ਇੱਥੇ ਤੱਕ ਖਤਰਾ, ਸਾਡੇ ਤੇ ਦੁਬਾਰਾ ਹਮਲਾ ਵੀ ਹੋ ਸਕਦਾ ਵਾ। ਕਹਿੰਦੇ ਕੋਈ ਗੱਲ ਨਹੀਂ, ਜਦੋਂ ਹਮਲਾ ਕਰੂਗੇ ਉਦੋਂ ਦੇਖ ਲਾਂਗੇ।
ਰਿਕਾਰਡਿੰਗ
ਸਾਡੇ ਕੋਲ ਉਹਦੇ ਚੋਂ ਕੁਛ ਪਰਸੈਂਟ ਦੀ ਰਿਕਾਰਡਿੰਗ ਹੈਗੀ ਹੈ, ਕੁਛ ਦੀ ਆਪਣੇ ਕੋਲ ਨਹੀਂ ਹੈਗੀ। ਜਦੋਂ ਉਹਦੇ ਕੋਲ ਆਪਣਾ ਰਿਕਾਰਡਿੰਗ ਲਾਈ ਸੀ ਉਹ ਉਦੋਂ ਤੱਕ ਕਾਫੀ ਦੇਰ ਗੱਲਬਾਤ ਹੋ ਚੁੱਕੀ ਸੀ।
ਜੀ, ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਜਿਹੜੇ ਨਾਲ ਦੇ ਗੁਆਂਢੀ ਆ, ਉਹ ਉਹਨਾਂ ਦਾ ਕੀ ਹੈ, ਕੀ ਹੈ, ਕਿਉਂ ਤੁਹਾਨੂੰ ਇੱਦਾਂ ਪਰੇਸ਼ਾਨ ਕਰਦੇ ਨੇ ਤੇ ਤੁਹਾਡੀ ਥੜੀ ਤੋੜ ਗਏ ਰਾਤੀ? ਮੇਨ ਕਾਰਨ ਇਹੀ ਹੈ?
ਮੇਨ ਰੀਜ਼ਨ ਆ ਜੀ ਜੈਲਸ।
ਮੇਨ ਰੀਲਸ ਜੈਲਸ ਹੈ ਜੀ, ਹੋਰ ਕੁਛ ਨਹੀਂ ਹੈ।
ਅੱਛਾ।
ਤੁਸੀਂ ਸ਼ੋਰ ਪੱਕਾ ਕਹਿ ਸਕਦੇ ਹੋ ਵੀ ਉਹ ਗੁਆਂਢੀ ਹੀ ਸੀਗੇ ਜੀ? ਕੋਈ ਹੋਰ ਨਹੀਂ
ਹਾਂਜੀ, ਬਿਲਕੁਲ ਸ਼ੋਰ।
ਸੀਸੀਟੀਵੀ ਤੁਹਾਨੂੰ ਪਛਾਣ ਹੈ ਉਹਨਾਂ ਦੀ?
ਹਾਂਜੀ, ਸਾਨੂੰ ਪਹਿਚਾਣ ਹੈ।
ਅਸੀਂ ਕੋਠੇ ਤੇ ਸੁੱਤੇ ਸੀਗੇ।
ਅੱਛਾ ਜੀ।
ਮੈਂ ਉੱਪਰ ਛੱਤ ਤੇ ਸੋ ਰਿਹਾ ਸੀ।
ਸਾਡੇ ਨੀਚੇ ਭੱਜ ਕੇ ਆਂਦੇ ਭੱਜ ਗਏ ਸੀ।
ਤੇ ਜਦੋਂ ਇਹ ਤੋੜ ਫੋੜ ਹੋਈ ਹੈ, ਤੁਸੀਂ ਬਾਹਰ ਆਏ, ਤੁਸੀਂ ਰੋਕਿਆ ਨਹੀਂ ਉਹਨਾਂ ਨੂੰ ਫਿਰ?
ਉਨੀ ਦੇਰ ਨੂੰ ਭੱਜ ਗਏ ਸੀ, ਆਪਣੇ ਅੰਦਰ ਚਲੇ ਗਏ, ਗੇਟ ਇਹਨਾਂ ਨੇ ਬੰਦ ਕਰ ਲਿਆ।
ਭੱਜ ਗਏ।
ਅੱਛਾ ਜੀ।
ਤੇ ਜਿਹੜੀ ਇਹ ਐਕਟਿਵਾ ਸੇ ਤੇ ਲੈ ਕੇ ਆਇਆ ਸੀ ਦੂਸਰੇ ਬੰਦੇ ਨੂੰ, ਉਹ ਐਕਟਿਵਾ ਇਹਦੇ ਕੋਲ ਅੰਦਰ ਕਰਨੀ ਕੀਤੀ ਨਹੀਂ ਗਈ।
ਤੇ ਮਹੱਲਾ
ਸਾਰੀ ਰਾਤ ਨਹੀਂ ਜੀ, ਮਹੱਲੇ 'ਚ ਕੋਈ ਨਹੀਂ ਉੱਠਿਆ ਜੀ।
ਕੋਈ ਨਹੀਂ ਉੱਠਿਆ?
ਕੋਈ ਨਹੀਂ ਉੱਠਿਆ ਜੀ।
ਠੀਕ ਹੈ।
ਹਾਂਜੀ।